ਹੋਰ ਬਾਈ ਕਰੀਏ ਹਿਸਾਬ ਚ। ਬਾਈ ਤੂੰ ਫੜ ਬਹਿਣਾ ਯਾਰ,
ਆਇਆ
ਤੂੰ ਕੁਰਸੀ ਲੈ ਕੇ ਭੱਜੂਗਾ ਨਾ, ਇਹ ਡਰੂਗਾ ਕੱਟ ਤੋਂ। ਨਹੀਂ ਗੱਲ ਹੈ ਕਿ ਵੀ ਕੁਰਸੀ ਵੱਡੇ ਵੀਰ ਵਿੱਚ ਕਿੰਨੇ ਦਾ ਵੇਚਣਾ?
ਦੇਖ ਲੈ ਯਾਰ ਤੂੰ ਕਿੰਨੇ ਦਾ ਐਡਾ ਕਿਹੜਾ ਕੋਈ ਬੜਾ ਵੱਡਾ ਸੌਦਾ
ਨਹੀਂ ਆਇਆ ਨਹੀਂ ਵੀਰ ਬਣ ਕੇ ਬਾਹਲਾ ਨਹੀਂ।
ਕਿੰਨਾ ਦੇਣਾ?
ਨਹੀਂ ਸੌਦਾ ਤਾਂ ਬਸੰਗ ਦੀ ਹੋਵੇ ਦਸ ਰੁਪਈਆਂ ਦਾ ਤੇ ਬਸੰਗ ਦੀ ਹੋਵੇ ਦਸ ਲੱਖ ਦਾ, ਸੌਦਾ ਤਾਂ ਕਰੇ ਤੋਂ ਕਰਾਇਆ ਜਾਂਦਾ।
ਨਹੀਂ, ਉਹਦਾ ਠੀਕ ਆ,
ਤੋੜ ਭੰਨ ਦਾ ਸੌਦੇ 'ਚ ਕਿੰਨੀ ਦੀ ਹੈ, ਤੋੜ ਭੰਨ ਦਾ ਕਰਾਂਗੇ ਤਾਂ ਹਿਸਾਬ ਚ ਆਊ, ਗੱਲ ਨਹੀਂ ਆਉਂਦੀ ਨਹੀਂ।
ਲੱਤਾਂ ਹੀ ਬੰਨੇ ਜਾਂਦੇ ਬਾਈ ਤੂੰ। ਨਹੀਂ, ਉਹਦਾ ਠੀਕ ਆ, ਉਹਦਾ ਆਪਾਂ ਉਹਦੀ ਲੈ ਜਾਣੇ, ਗੱਲ ਸਹੀ ਆ।
ਮੰਨ ਗੱਲ, ਤੂੰ ਆਪਦੇ ਪੁੱਗਦੀ ਦੇਣੀ ਆ, ਅਸੀਂ ਆਪਦੇ ਪੁੱਗਦੀ ਲਾਉਣੀ ਆ, ਤੂੰ ਆਪਦੇ ਮਨ ਮੰਨੇ ਤੋਂ ਦੇਣੀ ਆ,
ਕੀ ਫਰਕ ਰਹਿ ਗਿਆ ਹੁਣ?
ਨਹੀਂ ਆ
ਨਾ ਤੂੰ ਮੇਰੇ ਅੱਖੇ ਦੇਣੀ ਆ ਨਾ ਕਿਸੇ ਕੇ ਹੋਰ ਦੇਣੀ ਆ।
ਤੁਸੀਂ ਕੀ ਕਹਿੰਦਾ, ਇਹ ਕੀ ਕਹਿੰਦਾ?
ਕੁਛ ਨਹੀਂ ਕਿਹਾ ਹਜੇ, ਨਾ ਹੀ ਉਹਨੇ ਕੁਛ ਮੰਗਿਆ, ਹਜੇ ਤਾਂ ਛੇੜਿਆ ਸੌਦਾ।
ਅੱਛਾ, ਕਿਹੜਾ ਸਾਡਾ?
ਹਾਂ
ਇਹ ਤਾਂ ਛੇ ਮੰਗਦੇ ਆ ਯਾਰ, ਤੂੰ ਦੇ ਲਾ
ਮੰਗ ਤਾਂ ਲਿਆ ਬਈ, ਹੁਣ ਵੇਚਣ ਵਾਲੀ ਗੱਲ ਕਿਵੇਂ ਕਰੇਗਾ?
ਇੱਕੋ ਦੱਸ ਦੇ ਵੀ ਯਾਰ ਇੰਨਾ ਛੱਡਣਾ ਨਾ,
ਦੇਖ ਲਾ ਤੂੰ ਕਿੰਨੇ ਦਾ ਹੀ ਤਾਂ
ਹਾਂ ਤੂੰ ਇੱਕ ਮੁਕਾ ਦਿਲ ਦੀ ਗੱਲ ਮੋਦੀ ਵਾਲੀ ਦੱਸ,
ਇੱਕ ਸੌ ਦੇ ਵੱਟੇ ਵਾਲੀ ਤਾਂ ਗੱਲ ਹੈ ਨਹੀਂ।
ਹਾਂ, ਐਡੀ ਦਾ ਕਿਹੜਾ ਕੋਈ ਬੜੀ ਵੱਡੀ ਦੇਖ ਲਾ ਤੂੰ ਕਿੰਨੇ ਦਾ ਲਾਦਾ ਸੀ ਤੁਹਾਨੂੰ ਮੰਗਦਾ,
ਜਿਹੜੀ ਮੋਦੀ। ਹਾਂ ਫਿਰ ਦਿਲ ਦੀ ਗੱਲ ਦੱਸ ਮੋਦੀ ਨੂੰ। ਨਹੀਂ ਮਨ ਕੀ ਬਾਤ ਬਤਾ ਵੀਰੇ, ਮਨ ਕੀ ਬਾਤ ਬਤਾ ਫੇਰ ਮੈਂ
ਤੁਸੀਂ ਲਾਓ ਫਿਰ,
ਦੇਖ ਲਾ ਕਿੰਨੇ ਦਾ ਲਾਦਾ ਕਿਹੜਾ।
ਲਾਊਂ। ਤੂੰ ਮਨ ਕੀ ਬਾਤ ਤਾਂ ਬਤਾ।
ਮੋਦੀ ਲਾਓ ਨਾ।
ਅਸੀਂ ਤਾਂ ਠੀਕ ਹੈ ਤੁਹਾਨੂੰ
ਮੈਂ ਪਤਾ ਕਿਉਂ ਨਹੀਂ ਲਾਈ ਜਾਂਦਾ ਵੀ ਇਹ ਸਾਵੀਂ ਗੱਲ ਦੱਸ ਦੇ, ਮੈਂ ਸਾਵੀਂ ਲਾ ਦੂੰ ਜਮੇ ਸਾਵੇਂ।
ਨਹੀਂ ਸ਼ਾਮ ਤੱਕ ਦੱਸੂਗਾ ਮੋਟੂ
ਦੂਜੀ ਗੱਲ ਮੈਂ ਵੀ ਨਹੀਂ ਕਹਿੰਦਾ, ਮੈਂ ਛਾਵੇਂ ਐਂ ਕਹਿ ਦੂੰਗਾ ਵੀ ਆਹ ਲੈ ਬਾਈ, ਲੈ ਫੜ ਲੈ, ਆ ਲੈ ਆ ਲੈ ਫੜ ਲੈ।
ਲਾ ਦੇ, ਕਿਹੜਾ ਕੋਈ ਅੱਜ ਰੇਟ ਰੇਟ ਸੌ ਕਿੰਨੇ ਨੂੰ ਹੀ ਦੱਸ ਦੇ
ਇਹ ਮੋੜਦੀ ਕੀ ਕਰੰਟ ਮਾਰਦਾ?
ਨਾ ਥੋੜਾ ਯਾਰ,
ਚਾਰ ਹਜ਼ਾਰ ਦਾ ਮੈਂ ਲੈ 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 ਬਾਈ ਯਾਰ, ਹੁਣ ਤਿੰਨ ਕਹਾ ਲੈਂਦਾ, ਤੂੰ ਛੇ ਕਹਿ ਲੈ, ਮੈਂ ਤਿੰਨ ਕਹਿ
ਅਸੀਂ ਮੱਗੇ ਨਹੀਂ, ਉਹੀ ਅੱਠ ਸੱਤ ਵਾਲਾ ਸੀ ਉਹ
ਪਰ ਮੈਂ ਉਹੀ ਤੈਨੂੰ ਕਿਹਾ ਨਾ ਵੀ ਤੂੰ ਛੇ ਕਹਿ ਲਿਆ, ਮੈਂ ਤੈਨੂੰ ਤਿੰਨ ਕਹਿ ਲੈਂਦਾ, ਉਹਨਾਂ ਗੱਲਾਂ ਦਾ ਕੀ ਫਾਇਦਾ? ਮੈਂ ਤੈਨੂੰ ਪਹਿਲਾਂ ਹੀ ਕਹਤਾ ਵੀ ਤੂੰ ਸਾਵੀਂ ਗੱਲ ਦੱਸ, ਸਾਵੀਂ ਮੈਥੋਂ ਕਰਾ ਲਾ, ਗੱਲ ਹੀ ਨਿਬੇੜ ਦੇ ਸਾਰੇ।
ਚਾਰ ਦਾ ਬੜਾ ਥੋੜਾ ਯਾਰ।
ਹੈਂ ਮੈਂ ਪੈਂਤੀ ਸੌ ਕਹਿਣ ਦਾ ਬਾਈ ਉਹਦਾ ਫਾਇਦਾ ਕੋਈ?
ਨਹੀਂ, ਉਹ ਤਾਂ ਠੀਕ ਆ,
ਉਹ ਬਾਈ ਕਹਿੰਦਾ ਸਾਵੀਂ ਕਹਦੇ, ਆਪਾਂ ਸਾਵੀਂ ਕਹਿਤੀ। ਹੈਂ ਪੈਂਤੀ ਸੌ ਕਹਿਣ ਦਾ ਫਿਰ ਫਾਇਦਾ ਕੀ ਆ? ਪੈਂਤੀ ਸੌ ਰੁਪਏ ਦਾ ਮੈਂ ਉਹਨਾਂ ਕਿਹਾ ਨੇ ਮੈਨੂੰ ਆਹ ਬੰਦਾ ਲੈਂਦਾ। ਲੈ ਮੈਂ ਤੈਨੂੰ ਪੰਜਾਬੀ ਚ ਦੱਸਦਾ, ਪੰਜ ਸੌ ਆਪਦੇ ਵੱਲੋਂ ਪਤਾ ਵੀ ਯਾਰ ਨਹੀਂ ਬੋਲਦਾ, ਪਤਾ ਹੁੰਦਾ ਕਿਉਂਕਿ
ਨਹੀਂ, ਉਹ ਤਾਂ ਠੀਕ ਆ। ਨਹੀਂ
ਲਿਖਾਈ ਵੀ ਆਪਾਂ ਕਰਾਂਗੇ ਚਾਰ ਦਾ ਕਹਿ ਤਾ ਲਿਖਾਈ
ਜਦੋਂ ਸਾਈ ਫੜਾਤੀ ਯਾਰ ਗਾਹਕ ਤਾਂ ਇਹ ਹੁੰਦਾ,
ਮੈਂ ਉਹਨਾਂ
ਨਹੀਂ ਯਾਰ,
ਲਿਖਾਈ ਕਰਾ ਦੇਂਗੇ।
ਚੰਗਾ ਨੂੰ ਲੱਥਾ ਆਏਗਾ ਜ਼ਰੂਰ ਕੋਈ
ਫਿਰ ਤਾਂ ਹੀ ਉਹ ਰੁਪਏ ਲਾਤੇ ਯਾਰ ਖਸਮ
ਇਹ ਤਿੰਨ ਆ ਗਏ ਮੇਰੇ, ਤਿੰਨ ਸੀ ਇਹ।
ਤੈਨੂੰ ਸੀ ਆ।
ਤਿੰਨ ਸੀ ਫਿਰ ਦੱਸ ਹੁਣ ਲਿਖਾਈ
ਹਾਂ, ਤਾਂ ਹੀ
ਲਿਖਾਈ ਕਰਾ ਦੇਂਗੇ ਯਾਰ।
ਅਸੀਂ ਕਰਾ ਦਈਏ, ਚਾਰ ਹਜ਼ਾਰ ਦੇ ਦਈਏ ਤੈਨੂੰ, ਫਿਰ ਬੋਲੇਗਾ
ਨਹੀਂ ਥੋੜਾ ਵੀ ਸਾਢੇ ਪੰਜ ਦਾ ਦੇ ਦਾਂਗੇ, ਸਾਢੇ ਪੰਜ ਦਾ ਦੇ ਦੇ
ਪੱਕੀ ਦੱਸ ਬਾਈ ਬਣ ਕੇ ਸਾਢੇ ਸਾਢੇ ਪੰਜ। ਤੂੰ ਪੰਜ ਵਾਲੀ ਝਾੜ ਕੱਢ ਮੋਦੀ ਵਾਂਗੂ ਮਨ ਕੀ ਬਾਤ ਵਿੱਚ ਆ ਉਹਦੇ।
ਥੋੜਾ
ਨਹੀਂ ਪੰਜ ਦੇ ਵਿੱਚ ਆ ਬਾਈ, ਉਹਦਾ ਤੇ ਤੂੰ ਜਦੋਂ ਛੇ ਮੰਗ ਲਿਆ ਨਾ, ਉਹ ਤਾਂ ਮੈਨੂੰ ਉਦੋਂ ਪਤਾ ਲੱਗ ਗਿਆ ਸੀ ਵੀ ਤੂੰ ਪੰਜ ਦਾ ਵੇਚਦਾ।
ਹੁਣ ਵੀ ਵੀ ਰੱਖਣਾ ਹੈ। ਉਹ ਅਸੀਂ ਨਿਮੇੜਦੇ ਹਾਂ, ਰੱਖਣਾ ਸੰਦੀਪ।
ਰੋਜ਼ ਦਾ ਕੰਮ ਆ ਨਿਬੇੜ ਤਾਂ ਹੁਣ ਮੈਨੂੰ ਕਿਹੜਾ ਆਉਂਦਾ ਨਹੀਂ ਨਿਬੇੜਨਾ।
ਨਹੀਂ ਐ ਨਹੀਂ, ਉਹ ਉੱਥੇ ਨਹੀਂ ਤੁਹਾਡਾ ਪਛਾਣ ਨਹੀਂ ਕਰਦੇ।
ਹਾਏ ਓ ਰੱਬਾ, ਨਿਬੇੜ ਤਾਂ ਮੈਂ ਵੀ ਲਊ।
ਥੋੜਾ ਯਾਰ, ਇੰਨੇ ਦਾ ਘੱਟ
ਲੈ ਬਾਬਾ ਆ ਫੜ ਚੰਗਾ, ਆ ਫੜ ਲੈ, ਇੱਕ ਵਾਰੀ ਨਿਬੇੜੂੰਗਾ ਬਾਈ। ਪੰਤਾਲੀ ਸੌ ਰੁਪਏ ਦਾ ਮੇਮਣਾ ਕਰਤਾ
ਹਾਂ ਬਸ
ਪੰਤਾਲੀ ਸੌ ਨਹੀਂ ਯਾਰ,
ਯਾਰ, ਲੈ ਫੜਾ ਪੈਸੇ। ਉਹ ਵੀਰੇ ਯਾਰ ਲੈ ਹੱਦ ਹੋ ਗਈ ਯਾਰ ਤੇਰੇ ਲਈ।
ਚੱਲ ਛੱਡ ਪਰੇ ਵੀ।
ਜਾ ਯਾਰ ਬਾਈ ਓਏ, ਹੁਣ ਤੇਰਾ ਵਧੀਆ ਵੇਚਦਾ ਸੀ ਯਾਰ।
ਜਾਉ ਤਾਂ ਹੁਣ
ਵਧੀਆ ਬੋਣੀ ਕਰਦੇ ਸੀ ਸਾਰੇ ਬੰਦੇ, ਤੂੰ ਬੋਣੀ ਕਰਦਾ ਸੀ ਪੈਸਿਆਂ ਦੀ।
ਨਹੀਂ, ਉਹਦਾ ਠੀਕ ਆ ਗੱਲ।
ਲਿਆ, ਛੱਡ ਛੱਡ ਛੱਡ।
ਫੜ ਤੇ ਕਹਿ ਦੂੰਗਾ, ਮੈਨੂੰ ਪਤਾ ਜਿਵੇਂ ਕਹੇਗਾ।
ਨਹੀਂ ਨਹੀਂ, ਤੇਰੇ ਚੱਲੂਗਾ ਕੋਈ ਗੱਲ ਛੱਡ। ਉਹ ਕੋਈ ਨਾ ਯਾਰ, ਬਸ ਆ ਲੈ ਲਿਖਾਈਏ ਕਰਾ ਦੇਣੇ, ਬਸ ਠੀਕ ਹੈ।
ਹਾਂ ਲੈ, ਉਹ ਤਾਂ ਫਿਰ ਮੈਂ ਕਹੀ ਦਿੰਦਾ,
ਉਹ ਬੰਦਾ ਲਿਆ ਯਾਰ ਆਪਣਾ ਤਾਂ ਇਹ ਵੀ ਚੱਲ, ਇਹ ਵੀ ਲਿਆ ਯਾਰ, ਉਹ ਸੌਦਾ ਤੇਰੇ ਹੀ ਚੱਲੂਗਾ।
ਫਿਰ ਗਲਤ ਕਹਤਾ, ਗਲਤ ਕਹਤਾ, ਪੂਰੇ ਕਹਤਾ।
ਐਦਾਂ ਵੀ
ਹਾਂ ਯਾਰ, ਕੋਈ ਗੱਲ ਨਹੀਂ।
ਪੰਤਾਲੀ ਸੌ ਲੈ ਲੈ, ਲਿਖਾਈ ਕਰਾ ਦੇਣਾ ਨਾਲ ਕਰਾ ਦੀ ਯਾਰ ਲਿਖਾਈ, ਲੈ ਜਾ ਬਸ, ਖੋਲ ਲਾ, ਦੇ ਦੇ ਪੈਸੇ ਲੈ।
ਹਾਂ ਬਸ ਠੀਕ ਹੈ, ਹਾਂ ਹੋ ਗਿਆ ਜੀ। ਹਾਂ ਵਾਧਾ ਕਰ ਤੂੰ ਆਦਾ ਤੂੰ ਨਹੀਂ ਕਰੀ ਬਿਹਾਰ।
ਉਹ ਤਾਂ ਮੈਨੂੰ ਕੋਈ ਗੱਲ ਨਹੀਂ, ਆਪਦੇ ਬੰਦੇ ਆ ਉਹ ਤਾਂ, ਇਹ ਵੀ ਬੰਦੇ ਸਾਰੇ ਲਿਹਾਜ਼ ਵਾਲੇ ਆ, ਸਾਰੇ ਜਾਣਕਾਰ ਆ ਯਾਰ।
ਹਾਂ ਨਹੀਂ ਠੀਕ ਹੈ ਗੱਲ। ਨਹੀਂ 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 ਠੀਕ ਹੈ, ਜੇ ਆਪਾਂ ਬਿਹਾਰ ਚ ਨਹੀਂ ਜਿਹੜੇ ਜਾਓ ਥੋੜੇ
ਚਾਚਾ ਪੋ ਨਹੀਂ ਕਹਿੰਦਾ ਮੈਨੂੰ ਆਇਆ ਨਾ, ਮੈਂ ਜਦੋਂ ਪਤਾ ਕਿਉਂ ਭਾਈ ਦਾ ਮਾਮਾ ਮੈਨੂੰ ਆਇਆ ਵੀ ਉਹ ਬੰਦਾ ਵੀ ਨਾ ਮਾਰਿਆ ਜਾਵੇ, ਲੈਣ ਵਾਲਾ ਵੀ ਨਾ ਮਾਰਿਆ ਜਾਵੇ।
ਉਹ ਤੇਰੇ ਮਾਮੇ ਇਸ ਕੀ ਰੱਖਦੇ ਅੱਜ। ਇਹ ਕਿਹੜਾ ਮਾਮੇ ਇਸ ਕੀ ਰੱਖਦੇ ਨਾਲ ਹੀ ਰੱਖ ਲਾਂਗੇ।
ਮੈਂ ਤੈਨੂੰ ਆਇਆ, ਮੈਨੂੰ ਆਇਆ ਸੀ, ਮੈਂ ਤੂੰ ਪੰਜ ਦਾ ਨਾ ਮਾਰ ਦੇ, ਕਿਉਂਕਿ ਲੈਣ ਵਾਲਾ ਵੀ ਨਾ ਮਾਰਿਆ ਜਾਵੇ ਯਾਰ, ਲੈਣ
ਹੁਣ ਲੰਬਾ ਲਾਣਾ ਨਾ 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 ਇਹ ਕਿਉਂ ਮਾਰਨੀ ਆ ਐ ਹੁਣ ਇਹ ਵੀ
ਉਹ ਤਾਂ ਆਇਆ ਦੁੱਧ ਜਾਂਦਾ ਹੱਟ ਨਹੀਂ।
ਵਾਲਾ ਵੀ ਨਾ ਮਾਰਿਆ ਜਾਵੇ। ਆਪਾਂ ਨੂੰ ਦੋਨੇ ਵੇਖਣੇ ਪੈਂਦੇ ਆ, ਤੇਰਾ ਵੀ ਹੱਕ ਰੱਖਿਆ, ਮੈਨੂੰ ਆਇਆ ਲੈਣ ਵਾਲਾ ਵੀ ਨਾ ਮਾਰਿਆ ਜਾਵੇ ਯਾਰ।
ਐ ਐ ਹੁਣ ਧੱਕਾ ਵੀ ਆਪਾਂ ਰੋਜ਼ ਹੀ ਕਾਰੋਬਾਰੀ ਬੰਦੇ ਆ।
ਹਾਂ, ਇੱਕ ਸੌਦਾ ਨੂੰ ਪਹਿਲਾਂ ਦਵਾਤਾ ਆਪਣੇ ਅੱਗੇ, ਪਹਿਲਾਂ ਵੀ ਵਿਚਾਰੇ ਨੇ ਭੱਜ ਕੇ ਸੌਦਾ ਲੈ ਲਿਆ, ਦੂਜਾ ਸੌਦਾ ਦਵਾਤਾ ਇਹਨੂੰ।
ਹਾਂ ਹਾਂ ਹੁਣ ਉਹ ਵੀ ਬੰਦਾ ਆਪਣੇ ਮੇਲ ਪੱਖਾ ਤਾਂ ਹੀ ਆਪਣੇ ਮੰਨ ਗਿਆ ਸੀ, ਆਪਾਂ ਕਹਿ ਉਹਨੂੰ।
ਮੈਨੂੰ ਆਇਆ ਵੀ ਲੈਣ ਵਾਲਾ ਲੈਣ ਵਾਲਾ ਨਾ ਮਾਰਿਆ ਜਾਵੇ। ਪੰਜ ਛੇ ਸੱਤ ਅੱਠ ਨੌ ਆ ਲੈ ਬਾਈ,
ਆਇਆ ਲਿਖਾਈ ਕਰਾ ਦੇ ਬਈ। ਜਾ ਚਾਚਾ, ਕਰਾਇਆ ਲਿਖਾਈ, ਪੈਸੇ ਦੇ ਦੇ।
ਹਾਂ ਲਿਖਾਈ ਆ। ਹਾਂ ਲਿਖਾਈ ਛੋਟੀ ਆਉਣ ਦੇ ਕਰਾਇਓ ਬਸ, ਵਾਧਾ ਕਰੇ ਤੁਹਾਨੂੰ।
ਹਾਂ, ਕੋਈ ਨਹੀਂ, ਉਹ ਦੇਤਾ ਦੋ ਦੋ ਸੌ ਦੇਤਾ।
ਹਾਂ ਬਸ ਠੀਕ ਆ ਠੀਕ ਆ।
ਹੋ ਗਿਆ ਪੰਤਾਲੀ ਸੌ।
ਹਾਂ ਉਹਦੇ ਪੈਸੇ ਚੈੱਕ ਕਰ ਲਓ।
ਹਾਂ ਚਲੋ ਲਿਖਾਓ ਬਾਈ।
ਹਾਂ ਲਿਖਾਇਆ।
ਜਾ ਕਰਾਇਆ।